ਯਾਰ, ਕਿਸ਼ਤ ਵਾਲੇ ਦਾ ਫੇਰ ਫੋਨ ਆ ਗਿਆ ਯਾਰ, ਇਹ ਪੰਗਾ ਪਾਉਂਗੇ। ਚੱਲ ਕੋਈ ਨਹੀਂ, ਫੋਨ ਕੱਟ ਦਵੇਂ, ਕਰ ਘਰਾਂ ਦੇ।
ਫੋਨ ਕੱਟੀ ਜਾਂਦਾ, ਮੈਨੂੰ ਲੱਗਦਾ ਇਹਦਾ ਇਲਾਜ ਕਰਨਾ ਪੈਣਾ ਜਾ ਕੇ। ਇਹਦਾ ਮੋਟਰਸਾਈਕਲ ਚੁੱਕਣਾ ਪੈਣਾ।
ਚਾਚੇ, ਕੱਲ੍ਹ ਕਿਸ਼ਤ ਵਾਲੇ ਦਾ ਫੋਨ ਆਇਆ ਤਾ।
ਕੋਈ ਨਹੀਂ, ਕਿਹੜੀ ਕਿਸ਼ਤ? ਅਸੀਂ ਤਾਂ ਪੈਸੇ ਲੈ ਕੇ ਮੁੱਕਰ ਗਏ। ਇਹ ਜੇ ਵਾਧੂ ਤੁਰੇ ਫਿਰਦੇ ਕਿਸ਼ਤ ਵਾਲੇ।
ਚੱਲ ਬਾਈ, ਕੋਈ ਨਾ, ਫੇਰ ਮਿਲਦੇ ਬਾਈ।
ਠੀਕ ਆ ਬਾਈ, ਠੀਕ ਆ।
ਤੂੰ ਸਾਡਾ ਫੋਨ ਕੱਟੀ ਜਾਂਦਾ, ਅਸੀਂ ਪਾਗਲ ਆ ਯਾਰ? ਦੱਸ ਮੈਨੂੰ। ਹਾਂ ਵੀ ਗੋਰੇ, ਕਿਸ਼ਤ ਨਹੀਂ ਭਰਦਾ? ਜੇ ਹੈ ਪੈਸੇ ਤਾਂ ਆਨਲਾਈਨ ਕਿਸ਼ਤ ਭਰ ਹੁਣ। ਮੇਰੇ ਬੰਦੇ ਆ ਕੇ ਤੇਰਾ ਮੋਟਰਸਾਈਕਲ ਚੁੱਕ ਲੈ ਜੂਗੇ। ਆਪਣਾ ਮੋਟਰਸਾਈਕਲ ਛੁਡਾ ਲਈਂ, ਕਿਸ਼ਤ ਭਰ ਜੀਂ।
ਸਰ, ਇੱਕ ਦੋ ਦਿਨ ਦੇ ਦੋ ਹੋਰ, ਭਰ ਦੂੰਗਾ ਇੱਕ ਦੋ ਦਿਨ ਤੱਕ। Sorry sir.
ਬਾਈ, ਹੁਣ ਨਹੀਂ ਚੱਲਣਾ, ਸਾਈਡ ਹੋ, ਕੱਢਣ ਦੇ ਚਾਬੀ ਮੈਨੂੰ।